ਪੀਤੀ ਵੀ ਹੈ ਨਾ ਤੁਹਾਡੀ? ਪੀਤੀ ਹੈ ਤੁਹਾਡੀ? ਪੀਤੀ ਹੈ।
ਕਿਹਦੀ ਪੀਤੀ ਹੋਈ ਆ ਬਾਈ?
ਅਸੀਂ ਅਸੀਂ ਐਡੀ ਬਰਦਾਸ਼ਤ ਨਹੀਂ ਕਰ ਸਕਦੇ।
ਕਿਹਦੀ ਪੀਤੀ ਹੋਈ ਆ?
ਜ਼ਿੰਦਗੀ 'ਚ ਸਵਾਦ ਵੀ ਨਹੀਂ ਵੇਖਿਆ ਸ਼ਰਾਬ ਦਾ ਬੀਬੀ, ਐਵੇਂ ਇਲਜ਼ਾਮ।
ਨਹੀਂ ਵੀਰੇ, ਨਹੀਂ ਨਹੀਂ। ਤੇ ਬੂਹਾ ਖੜਕਾਇਆ ਸੀ, ਬਾਹਰ ਖੋਲਿਆ, ਪੁੱਛਿਆ ਕੌਣ ਹੈ ਜੀ। ਆ ਗਏ, ਆ ਕੇ ਕਹਿੰਦੇ ਤੇਜਾ ਸਿੰਘ ਮਿਲਾਓ। ਅਸੀਂ ਕਿਹਾ ਵੀ ਹੈ ਨਹੀਂ, ਅਸੀਂ ਮਿਲਾਈਏ ਕਿੱਥੋਂ? ਤੇ ਅਖੇ ਨਹੀਂ, ਅਸੀਂ ਮਿਲਣਾ, ਤੁਸੀਂ ਦੱਸੋ। ਫਿਰ ਸਾਡੇ ਸਾਰੇ ਚੈਕਿੰਗ ਕੀਤੀ ਉਹਨਾਂ ਨੇ। ਤਿੰਨ ਮੁਲਾਜ਼ਮ ਆਏ, ਤਿੰਨਾਂ ਦੀ ਪੀਤੀ ਹੋਈ ਸੀਗੀ। ਤੇ ਬਾਅਦ ਵਿੱਚ ਫਿਰ ਉਹਨਾਂ ਨੇ ਕਿਹਾ ਵੀ ਤੇਜਾ ਸਿੰਘ ਤਾਂ ਘਰੇ ਹੈ ਨਹੀਂ, ਤੇ ਉਹਨਾਂ ਨੇ ਫਿਰ ਲੋਕੇਸ਼ਨ ਲਾਈ, ਫੋਨ ਲਾਇਆ ਪਿੱਛੇ, ਤੇ ਬਾਅਦ ਚ ਸੀ I D ਵਾਲੇ ਸੀਗੇ ਸਾਰੇ। ਸਾਡੇ ਦੂਜੇ ਘਰ ਦੀ ਵੀ ਤਲਾਸ਼ੀ ਕੀਤੀ, ਸਾਡੀ ਵੀ। ਸਾਡੀ ਵੀ ਦੱਸੋ ਗਲਤੀ ਵੀ ਕੀ ਹੈ? ਅਹ ਜਾਂ ਕੋਈ ਡਾਕਾ ਮਾਰਿਆ ਜਾਂ ਕੋਈ ਚੋਰੀ ਕੀਤੀ ਹੈ ਜਾਂ ਕੋਈ ਕੋਈ ਵੀ ਹੈ, ਜੇ ਉਹਨੂੰ ਅਹ ਤੇਜਾ ਸਿੰਘ ਨੂੰ ਚੱਕਣਾ ਸੀ ਤਾਂ ਧਰਨੇ 'ਚ ਚੱਕ ਲੈਂਦੇ।
ਹਾਂਜੀ, ਕੀ ਨਾਮ ਹੈ ਜੀ?
ਜਸਵੀਰ ਕੌਰ, ਪਿੰਡ ਪੱਕਾ।
ਅਹ ਕੀ ਗੱਲ ਰਾਤ ਹੋਈ ਸੀ ਜਿਹੜੀ?
ਦੇਖੋ ਜੀ, ਗੱਲ ਕੀ ਹੋਈ ਹੈ ਵੀ ਧਰਨੇ ਤਾਂ ਥਾਂ ਥਾਂ ਲੱਗੇ ਆ ਹਨਾ, ਤੇ ਪਹਿਲਾਂ ਇਹਨਾਂ ਨੇ ਮੀਟਿੰਗ ਬੁਲਾਈ, ਉੱਥੋਂ ਬੰਦੇ ਚੱਕੇ ਆ ਸਾਡੇ ਸਾਰੇ, ਗ੍ਰਿਫਤਾਰ ਕੀਤੇ, ਕੋਈ ਉਹਨਾਂ ਨੂੰ ਰਿਹਾ ਨਹੀਂ ਕੀਤਾ। ਰਾਤ ਫਿਰ ਰਾਤ ਦੇ ਇੱਕ ਵਜੇ ਸਾਡੇ ਘਰੇ ਤਿੰਨ ਪੁਲਿਸ ਮੁਲਾਜ਼ਮ ਆਏ ਆ ਵਰਦੀ 'ਚ, ਤੇ ਬਾਕੀ ਬਾਅਦ ਵਿੱਚ ਆਏ ਵੀ ਸਿਵਲ ਕੱਪੜਿਆਂ 'ਚ।
ਸਿਮਲ ਵਰਦੀ ਚ ਆਏ ਆ ਜੀ।
ਹਾਂਜੀ, ਤੇ ਉਹ ਵੀ ਰਾਤ ਦਾ ਇੱਕ ਵਜੇ ਸਾਡੇ ਪਿੰਡ ਦਾ ਨਾ ਕੋਈ ਸਰਪੰਚ, ਨਾ ਕੋਈ ਮੈਂਬਰ, ਨਾ ਕੋਈ ਸਾਡੇ ਘ- ਘਰਾਂ ਦਾ ਬੰਦਾ, ਅਸੀਂ ਇਕੱਲੀਆਂ ਬੁੜੀਆਂ, ਸਾਨੂੰ ਪਰੇਸ਼ਾਨ ਕਰਦੇ ਆ। ਅਸੀਂ ਕਿਹੜਾ ਕੋਈ ਡਾਕਾ ਮਾਰਿਆ ਜਾਂ ਕੋਈ ਚੋਰੀ ਕੀਤੀ ਹੈ ਜਾਂ ਕੋਈ ਕਤਲ ਕੀਤਾ?
ਅਹ ਉਹਨਾਂ ਦੇ ਨਾਲ ਕੋਈ ਲੇਡੀ ਪੁਲਿਸ ਸੀ?
ਨਹੀਂ ਜੀ, ਕੋਈ ਨਹੀਂ ਸੀ। ਫਿਰ ਸਾਡੇ ਸਾਰੇ ਘਰ ਦੀ ਤਲਾਸ਼ੀ ਲਈ ਹੈ, ਦੋ ਵਾਰ ਕੋਠਿਆਂ ਤੇ ਚੜ੍ਹਿਆ। ਦੱਸੋ ਵੀ ਸਾਡਾ ਅਹ, ਸਾਡੀ 'ਚ ਗਲਤੀ ਕਾਹਦੀ ਹੈ? ਸਾਨੂੰ ਦੱਸਣ। ਜੇ ਚੱਕਣਾ ਹੀ ਸੀ ਤਾਂ ਉਹਨੂੰ ਡੱਲੇਵਾਲ ਨੂੰ ਅਮ, ਪਿੰਡੋਂ ਉੱਥੋਂ ਧਰਨੇ 'ਚ ਚੱਕਦੇ ਤੇਜਾ ਸਿੰਘ ਨੂੰ, ਬਲਾਕ ਪ੍ਰਧਾਨ ਸਿੱਧੂਪੁਰ।
ਜੋ ਡੱਲੇ ਵਾਲਾ ਸਾਹਿਬ ਗਏ ਸੀ ਉੱਥੇ ਉਹਦੇ ਕੋਲੇ।
ਹਾਂਜੀ, ਤੇ ਵੀ ਉੱਥੋਂ ਚੱਕਦੇ ਜੇ ਚੱਕਣਾ ਸੀ ਧਰਨੇ 'ਚੋਂ। ਫਿਰ ਸਾਡੇ ਨਾਲ ਦੇ ਘਰ ਸਾਡੇ ਭਤੀਜਾ ਇਕੱਲਾ ਨੂੰਹ ਸੀ ਸਾਡੀ, ਵੀ ਇਹ ਇੱਧਰ ਬੱਚੇ ਸੁੱਤੇ ਪਏ ਆ, ਸਾਰੇ ਘਰ ਦੀ ਤਲਾਸ਼ੀ ਇੱਧਰ ਲਈ। ਦੱਸੋ ਵੀ ਸਾਡਾ ਕਸੂਰ ਕੀ ਹੈ ਇਹ ਜੀ? ਤੇ ਉਹ ਅ, ਤਿੰਨ ਮੁਲਾਜ਼ਮ ਜਿਹੜੇ ਪਹਿਲਾਂ ਆਏ, ਉਹਨਾਂ ਦੀ ਅ, ਸ਼ਰਾਬ ਪੀਤੀ ਹੋਈ ਸੀਗੀ।
ਤੇ ਨਾਲ ਕੋਈ ਉਹਨਾਂ ਦੇ ਕੋਈ ਸਰਪੰਚ ਵਗੈਰਾ ਜਾਂ ਕੋਈ ਸੀਗੇ?
ਨਹੀਂ ਜੀ, ਨਹੀਂ, ਕੋਈ ਨਹੀਂ ਸੀ। ਮੈਂ ਬਿਲਕੁਲ ਪਹਿਲਾਂ ਤਿੰਨ ਜਾਣੇ ਆਏ ਹੈਗੇ, ਫਿਰ ਬਾਅਦ ਚ ਦੂਜੇ ਆਏ ਹੈਗੇ, ਤੇ ਤਿੰਨਾਂ ਤਿੰਨਾਂ ਦੇ ਵਿੱਚੋਂ ਉਹਨਾਂ ਦੀ ਪੀਤੀ ਹੋਈ ਸੀਗੀ ਸ਼ਰਾਬ। ਅਸੀਂ ਪੁੱਛਿਆ ਵੀ ਇਸ ਇਹ ਗੱਲ, ਆਖੇ ਨਹੀਂ, ਤੁਹਾਨੂੰ ਕੌਣ ਕਹਿੰਦਾ ਵੀ ਅਸੀਂ ਕਹਿੰਦੇ ਹਾਂ ਜੇ ਸਾਨੂੰ ਪਤਾ ਨਾ ਅਸੀਂ ਘਰੇ ਵਰਤੀ ਹੈ ਤੇ ਨਾ ਅਸੀਂ ਕਿਸੇ ਨੂੰ ਵੜਨ ਦਿੰਦੇ ਹਾਂ। ਪਹਿਲੀ ਗੱਲ ਤਾਂ ਦ- ਜੇ ਕੋਈ ਗੱਲ ਸੀਗੀ ਤਾਂ ਸਾ- ਪਿ- ਅਹ ਸਰਪੰਚ, ਕੋਈ ਮੈਂਬਰ, ਕੋਈ ਤਾਂ ਹੁੰਦਾ ਉਹਨਾਂ ਦੇ ਨਾਲ। ਅਸੀਂ ਇਕੱਲੀਆਂ ਬੁੜੀਆਂ ਤਿੰਨ, ਅਹ ਮਾਤਾ ਸੀ ਮੇਰੀ, ਮੇਰੀ ਬੇਟੀ ਸੀ, ਮੈਂ ਸੀਗੀ।
ਕਿੰਨੇ ਵਜੇ ਦੀ ਗੱਲ ਰਾਤ ਨੂੰ?
ਅਹ ਰਾਤ ਇੱਕ ਵਜੇ ਦੀ।
ਕੀ ਨਾਮ ਹੈ ਜੀ?
ਹਾਂਜੀ, ਕੁਲਦੀਪ ਕੌਰ।
ਅਹ ਕੀ ਰਾਤ ਗੱਲ ਹੋਈ ਸੀ?
ਹਾਂਜੀ, ਰਾਤ ਇੱਧਰ ਚਾਚਾ ਜੀ ਦੇ ਘਰੇ ਆਉਣਾ ਸੀ ਉਹਨਾਂ ਨੂੰ ਪੁਲਿਸ ਵਾਲਿਆਂ ਨੇ ਧਰਨੇ ਵਾਸਤੇ, ਵੀ ਚਾਚਾ ਜੀ ਘਰੇ ਵੀ ਹੈ ਨਹੀਂ ਸੀਗੇ, ਤੇ ਉਹਨਾਂ ਨੇ ਸਾਨੂੰ ਪਰੇਸ਼ਾਨ ਕੀਤਾ। ਸਾਡੇ ਘਰੇ ਗਏ ਇੱਕ ਵਜੇ ਰਾਤ ਦੇ, ਸਾਡੇ ਘਰੇ ਤਲਾਸ਼ੀ ਲਈ ਗਈ। ਸਾਨੂੰ ਪਰੇਸ਼ਾਨ ਕਿਉਂ ਕਰਦੇ ਨੇ?
ਸਾਡਾ ਕੋਈ ਲੇਖਾ ਦੇਖਾ ਨਹੀਂ।
ਕਿੰਨੇ ਵਜੇ ਦੀ ਗੱਲ?
ਇੱਕ ਵਜਾ ਹੋਇਆ ਸੀਗਾ ਰਾਤ ਦਾ ਉਸ ਟਾਈਮ। ਉਹ ਸਾਡੇ ਅੰਦਰ ਗਏ, ਸਾਰੇ ਉਹਨਾਂ ਨੇ ਤਲਾਸ਼ੀ ਕੀਤੀ, ਸਾਡੇ ਤੂੜੀ ਵਾਲੇ 'ਚ, ਪਸ਼ੂਆਂ ਵਾਲੇ 'ਚ, ਸਾਰੇ ਗਏ ਉਹ।
ਸ਼ਰਾਬ ਦੀ ਸਮੈਲ ਆਉਂਦੀ ਸੀ ਕੋਲ।
ਹਾਂਜੀ, ਸ਼ਰਾਬ ਪੀਤੀ ਹੋਈ ਸੀ ਉਹਨਾਂ ਦੀ, ਤੇ ਵਿੱਚ ਸਾਨੂੰ ਪਰੇਸ਼ਾਨ ਕਿਉਂ ਕੀਤਾ ਜਾ ਰਿਹਾ ਹੈ? ਸਾਡਾ ਤੇ ਇਹਨਾਂ ਨੂੰ ਕੋਈ ਇੰਨਾ ਬੋਲ ਚਾਲ ਵੀ ਹੈ ਨਹੀਂਗਾ ਵੀ ਉੱਧਰ ਕਿਉਂ ਗਏ, ਤੇ ਉਹਨਾਂ ਦਾ ਇਹ ਇੱਕ ਹੱਕ ਹੀ ਨਹੀਂ ਸੀਗਾ ਉਹਨਾਂ ਦਾ ਵੀ ਸਾਡੇ ਘਰੇ ਜਾ ਕੇ ਤਲਾਸ਼ੀ ਲੈਣ ਦਾ।
ਵੀ ਗੁੰਡਾਗਰਦੀ ਨਾਚ ਵਿਖਾਈ ਜਾਂਦੀ ਹੈ ਪੁਲਿਸ।